Dasuya ਵਿੱਚ ਅੱਜ ਸਵੇਰੇ ਕਸਬਾ ਉੱਚੀ ਬਸੀ ਨੇੜੇ ਇੱਕ ਬੱਸ ਤੇ ਟਰੱਕ ਦੇ ਵਿਚਕਾਰ ਹੋਈ ਭਿਆਨਕ ਟੱਕਰ ਦੇ ਵਿੱਚ ਬੱਸ ਵਿੱਚ ਸਵਾਰ ਚਾਰ ਯਾਤਰੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਦਕਿ ਹਾਦਸੇ ਵਿੱਚ ਬੱਸ ਦੇ ਡਰਾਈਵਰ ਨੂੰ 3 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਕਟਰ ਨਾਲ ਬੱਸ ਨੂੰ ਕੱਟਣ ਤੋਂ ਬਾਅਦ ਬਾਹਰ ਕੱਢਿਆ ਗਿਆ। ਹਾਦਸੇ ਵਿੱਚ ਬੱਸ ਡਰਾਈਵਰ ਦੀਆਂ ਦੋਵੇਂ ਲੱਤਾਂ ਨੁਕਸਾਨੀਆਂ ਗਈਆਂ। ਜਾਣਕਾਰੀ ਅਨੁਸਾਰ ਇਹ ਹਾਦਸਾ ਸਵੇਰੇ ਤਕਰੀਬਨ 4 ਵਜੇ ਵਾਪਰਿਆ। ਉੱਚੀ ਬਸੀ ਨੇੜੇ ਇੱਕ ਸਾਈਡ ਤੇ ਪੁਲ ਦੇ ਮੁਰੰਮਤ ਦੇ ਕੰਮ ਚੱਲਣ ਦੇ ਕਾਰਨ ਵਨ ਵੇ ਹਾਈਵੇ ਚੱਲ ਰਿਹਾ ਹੈ। ਉੱਥੇ ਜਦੋਂ ਅੱਜ ਸਵੇਰੇ ਦਿੱਲੀ ਤੋਂ ਜੰਮੂ ਜਾ ਰਹੀ ਇੱਕ ਨਿੱਜੀ ਬੱਸ Dasuya 'ਚ ਉੱਚੀ ਬਸੀ ਨੇੜੇ ਪਹੁੰਚੀ ਤਾਂ ਸਾਹਮਣੇ ਤੋਂ ਆਉਣ ਵਾਲੇ ਇੱਕ ਲੱਕੜ ਨਾਲ ਭਰੇ ਟਰੱਕ ਨਾਲ ਟਕਰਾ ਗਈ। ਬੱਸ ਪੂਰੀ ਤਰ੍ਹਾਂ ਨਾਲ ਯਾਤਰੀਆਂ ਨਾਲ ਭਰੀ ਹੋਈ ਸੀ ਤੇ ਸਵੇਰ ਦਾ ਸਮਾਂ ਹੋਣ ਦੇ ਕਾਰਨ ਅੱਧੇ ਤੋਂ ਵੱਧ ਸਵਾਰੀਆਂ ਸੁੱਤੀਆਂ ਹੋਈਆਂ ਸਨ। ਮੌਕੇ ਤੇ ਪਹੁੰਚੇ ਸਥਾਨਕ ਲੋਕਾਂ ਨੇ ਜ਼ਖਮੀਆਂ ਨੂੰ ਬਚਾਇਆ ਤੇ Dasuya ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ। ਹਾਦਸੇ ਵਿੱਚ ਬੱਸ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਖੁਸ਼ਕਿਸਮਤੀ ਦੇ ਨਾਲ ਹਾਦਸੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਡਰਾਈਵਰ ਨੂੰ ਬੜੀ ਮੁਸ਼ੱਕਤ ਦੇ ਨਾਲ ਬੱਸ ਵਿੱਚੋਂ ਬਾਹਰ ਕੱਢਿਆ ਗਿਆ। ਤਕਰੀਬਨ 3 ਘੰਟਿਆਂ ਦੀ ਮਿਹਨਤ ਦੇ ਨਾਲ ਬੱਸ ਨੂੰ ਕਟਰ ਦੇ ਨਾਲ ਕੱਟਿਆ ਗਿਆ ਅਤੇ ਉਸ ਤੋਂ ਬਾਅਦ ਬੱਸ ਡਰਾਈਵਰ ਨੂੰ ਹਸਪਤਾਲ ਲਿਜਾਇਆ ਗਿਆ। ਇਸ ਹਾਦਸੇ ਵਿੱਚ ਬੱਸ ਡਰਾਈਵਰ ਦੀਆਂ ਦੋਵੇਂ ਲੱਤਾਂ ਨੁਕਸਾਨੀਆਂ ਗਈਆਂ। ਉੱਥੇ ਹੀ ਜ਼ਖਮੀਆਂ ਦਾ ਇਲਾਜ Dasuya ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ।
मेरा नाम आसिफ है।
आप बस में कंडक्टर हो?
हाँ जी।
अच्छा, ये हादसा कितने बजे हुआ, कैसे हुआ?
ये सुबह कोई 4 बजे हुआ। हम दिल्ली से आ रहे थे। ये यहाँ पे वन वे रोड हो गया है। ये रात को यहाँ पे एक रास्ते पे दोनों, मतलब इधर इधर। तो आगे से ट्रक आ रहा था, उसके साइड पे बजी गाड़ी।
रॉन्ग साइड से आ रहा था ट्रक?
हाँ, रॉन्ग साइड से ट्रक आ रहा, साइड पे बजी गाड़ी, उससे अनबैलेंस हुई और ये ब्रिज वाली तरफ चले गए।
तो उस वक्त बस में कितने लोग सवार थे?
इसमें कोई 46 लोग सवार थे।
पूरी भरी हुई थी बस?
हाँ, पूरी भरी थी।
तो जख्मी कितने हुए हैं बस में?
सवारी कोई जख्मी नहीं हुई है, कैबिन मतलब बस स्टाफ सारा जख्मी हो गया।
और ड्राइवर की किस तरह के हालात है अब?
ड्राइवर कंडीशन कंडीशन ख़राब है उनकी।
टांगे टूटी उनकी?
हाँ, दोनों टांगे टूट गई है उनकी। उनको कोई 3 घंटे के बाद निकाला, कटर कुटर ला के।
हॉस्पिटल पहुंचाया गया?
हाँ, हॉस्पिटल पहुँचाया गया।
ਸਤਪਾਲ ਜੀ।
ਸਤਪਾਲ ਜੀ, ਇਹ ਕਦੋਂ ਤੁਸੀਂ ਇੱਥੇ ਆ ਕੇ ਕਹਿੰਦੇ ਕਟਰ ਨਾਲ ਕਟਵਾਇਆ?
ਹਾਂਜੀ।
ਕੀ ਸੀਗਾ ਉਸ ਵਕਤ ਮਾਹੌਲ?
ਉਸ ਟਾਈਮ ਮਾਹੌਲ ਬਹੁਤ ਜ਼ਿਆਦਾ, ਡਰਾਈਵਰ ਵਿੱਚ ਫਸਿਆ ਹੋਇਆ ਸੀ ਤੇ ਮੈਨੂੰ ਸੁੱਖੇ ਨੇ ਮੈਨੂੰ ਬੁਲਾ ਕੇ ਘਰੋਂ ਲਿਆਂਦਾ, ਫਿਰ ਕਟਰ ਲਿਆਂਦਾ, ਕਟਰ ਲਿਆ ਕੇ ਬਾਅਦ 'ਚ ਫਿਰ ਜਨਰੇਟਰ ਲਿਆਂਦਾ, ਤੂੰ ਪਿੰਡ ਚੋਂ ਕਿਸੇ ਕੋਲ ਖਿੱਚ ਕੇ ਲਿਆਏ ਤੇ ਬਾਅਦ 'ਚ ਫਿਰ ਇਹਨਾਂ ਦੇ ਪਾਈਪਾਂ ਕੱਟ ਕੇ, ਲੋਹੇ ਦੇ ਐਂਗਲ ਕੱਟ ਕੇ ਫਿਰ ਡਰਾਈਵਰ ਨੂੰ ਬੜੀ ਮੁਸ਼ਕਿਲ ਨਾਲ ਕੱਢਿਆ ਗਿਆ।
ਕਿੰਨਾ ਕੁ ਟਾਈਮ ਲੱਗਾ ਡਰਾਈਵਰ ਨੂੰ ਕੱਢਣ ਨੂੰ?
ਡਰਾਈਵਰ ਨੂੰ ਕੱਢਣ ਨੂੰ ਘੱਟੋ ਘੱਟ ਵੀ ਪੌਣਾ ਘੰਟਾ ਲੱਗ ਗਿਆ, ਐਂਗਲ ਵੱਢ ਕੇ ਕਟਰ ਕੱਢਦੇ ਨੂੰ।
ਉਸ ਦੌਰਾਨ ਹੋਰ ਵੀ ਜ਼ਖਮੀ ਸੀਗੇ ਗੱਡੀ ਬੱਸ ਵਿੱਚ?
ਜਿਸ ਤੇ ਅਸੀਂ ਆਏ ਉਸ ਟਾਈਮ ਸਿਰਫ ਇਕੱਲਾ ਡਰਾਈਵਰ ਹੀ, ਬਾਕੀ ਅਸੀਂ ਕੋਈ ਬੰਦਾ ਨਹੀਂ। ਜਿਸ ਟਾਈਮ ਅਸੀਂ ਆਏ ਕੋਈ 5 ਕੁ ਵਜੇ ਨਾਲ, ਉਹਲੇ ਕੋਈ ਲਾਗੇ ਹੋਰ ਕੋਈ ਬੰਦਾ ਨਹੀਂ। ਬੰਦੇ ਹੀ ਜਿਹੜੇ ਡਰਾਈਵਰ ਨੂੰ ਕੱਢ ਰਹੇ, ਬਾਕੀ ਨਹੀਂ ਸੀ ਕੋਈ ਵੀ।
ਫਿਰ ਡਰਾਈਵਰ ਨੂੰ ਕਿੱਥੇ ਪਹੁੰਚਾਇਆ?
ਡਰਾਈਵਰ ਨੂੰ ਕੱਢ ਕੇ ਬਾਅਦ ਚ ਐਂਬੂਲੈਂਸ ਪਾ ਕੇ ਹਸਪੀਟਲ ਲੈ ਗਏ।
ਉਹਦੀ ਲੱਤਾਂ ਤੇ ਸੱਟਾਂ ਲੱਗੀਆਂ ਸੀ?
ਹਾਂਜੀ, ਲੱਤਾਂ ਤੇ ਲੱਗੀਆਂ ਹੋਈਆਂ।
मेरा नाम दुर्गा दत्त।
ये बस कहाँ से आ रही थी, कहाँ जा रही थी?
ये दिल्ली से आ रही थी, जम्मू जा रही कटरा।
ਤੇ ਇਹ ਹਾਦਸਾ ਕਦੋਂ ਹੁੰਦਾ, ਕਿੱਦਾਂ ਪਤਾ ਲੱਗਾ?
ਇਹ ਹੋਇਆ ਕੋਈ 3:30 ਵਜੇ, ਰਾਂਗ ਸਾਈਡ ਤੋਂ ਗੱਡੀ ਆਈ ਹੈ, ਟਰੱਕ, ਉਹਦੇ ਨਾਲ ਹੋਇਆ।
ਤੇ ਬੱਸ ਵਿੱਚ ਕਿੰਨੇ ਕੁ ਲੋਕ ਸੀਗੇ ਜਿਸ ਵਕਤ ਹਾਦਸਾ ਹੋਇਆ?
ਬੱਸ 'ਚ ਪੂਰੀ ਫੁੱਲ ਬੱਸ ਸੀ, ਹੋਣੀ 40 ਸਵਾਰੀ ਤਾਂ ਹੋਣੀ ਹੈ, 40।
ਤੇ ਕਿਸੇ ਦੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਇਸ ਤਾਂ ਕੋਈ ਜਾਨ ਮਾਲ।
ਤੇ ਜ਼ਖਮੀ ਕਿੰਨੇ ਕੁ ਲੋਕ ਹੋਏ?
ਜ਼ਖਮੀ ਚਾਰ ਚਾਰ ਹੋ ਗਏ।
ਤੇ ਉਹਨਾਂ ਨੂੰ ਇਸ ਟਾਈਮ ਕਿੱਥੇ ਪਹੁੰਚਾਇਆ ਹੋਇਆ?
ਹਸਪੀਟਲ।
ਤੇ ਕੀ ਲੱਗਦਾ, ਗਲਤੀ ਕਿਸ ਤਰ੍ਹਾਂ ਦੀ ਹੋਈ ਹੈ ਇਸ ਹਾਦਸਾ?
ਹੁਣ ਰਾਂਗ ਗੱਡੀ ਆ ਰਹੀ ਹੈ, ਰਾਂਗ ਸਾਈਡ ਤੋਂ ਕੋਈ ਗੱਡੀ ਆਵੇਗੀ ਤਾਂ ਹਾਦਸਾ ਹੋਣਾ ਹੀ ਹੈ ਕਿਸੇ ਤੇ।